Major Mangat ਵੱਲੋਂ ਸਭ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਇਸ ਪੋਡਕਾਸਟ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਤੁਹਾਨੂੰ ਫੁੱਲ ਬੂਟੇ ਨਜ਼ਰ ਆ ਰਹੇ ਨੇ। ਸੋ ਇਹ ਜਿਹੜਾ ਮੌਸਮ ਹੈ, ਸਪਰਿੰਗ ਦਾ ਮੌਸਮ ਕਹਿ ਲਓ, ਬਸੰਤ ਦਾ ਮੌਸਮ ਕਹਿ ਲਓ, ਇਹ ਕੈਨੇਡਾ ਦੇ ਵਿੱਚ ਬਹੁਤ ਹੀ ਖੂਬਸੂਰਤ ਹੁੰਦਾ ਹੈ। ਸੋ ਅੱਜ ਦਿਨ ਵੀ ਬੜਾ ਖੂਬਸੂਰਤ ਹੈ। ਤੋ ਤੁਸੀਂ ਵੇਖ ਰਹੇ ਹੋ ਕਿ ਤੁਹਾਨੂੰ ਧੁੱਪ ਨਜ਼ਰ ਆ ਰਹੀ ਹੈ, ਅਸਮਾਨ ਤੇ ਟਾਵੇਂ ਟਾਵੇਂ ਬੱਦਲ ਨੇ। ਸੋ ਇਹ ਜਿਹੜਾ ਇਲਾਕਾ ਹੈ ਨਾ, ਜਿਸ ਏਰੀਏ ਦੇ ਵਿੱਚ ਹੁਣ ਮੈਂ ਰਹਿੰਦਾ ਹੈ, ਬੜਾ ਹੀ ਖੂਬਸੂਰਤ ਹੈ, ਜਾਂ ਕਹਿ ਲਓ ਕਿ ਧਰਤੀ ਤੇ ਵਸਿਆ ਹੋਇਆ ਸਵਰਗ ਹੀ ਹੈ। ਤੁਸੀਂ ਆਲੇ ਦੁਆਲੇ ਦੇਖਦੇ ਹੋ, ਇੰਨੀ ਗ੍ਰੀਨਰੀ, ਕੋਈ ਕਰਾਊਡ ਨਹੀਂ ਹੈ ਤੇ ਆਲੇ ਦੁਆਲੇ ਫਾਰਮ ਹਨ, ਫਾਰਮ ਲੈਂਡ ਹੈ ਤੇ ਬਹੁਤ ਖੂਬਸੂਰਤ ਘਰ ਨੇ। ਸੋ ਇਹ ਆਪਾਂ ਹੁਣ ਜਾ ਰਹੇ ਹਾਂ। ਤੁਸੀਂ ਪੁੱਛੋਗੇ ਕਿੱਥੇ ਨੂੰ ਜਾ ਰਹੇ ਹਾਂ। ਇਹ ਇੱਥੇ ਨਾ ਇੱਕ ਬਹੁਤ ਜਿਹੜਾ ਜਗ੍ਹਾ ਹੈ ਜਿੱਥੇ ਖਾਦ ਮਿਲਦੀ ਹੈ, ਹਰ ਤਰ੍ਹਾਂ ਦੀ ਖਾਦ, ਤੇ ਉੱਥੋਂ ਆਪਾਂ ਖਾਦ ਲੈਣ ਜਾ ਰਹੇ ਹਾਂ। ਆਹ ਦੇਖੋ, ਆਹ ਹੈ, ਇੱਥੇ ਢੇਰ ਲੱਗੇ ਹੋਏ ਨੇ ਖਾਦ ਦੇ ਪਿਛਲੇ ਪਾਸੇ। ਸੋ ਲੋਕ ਗੱਡੀਆਂ ਲਿਆ ਕੇ ਇੱਥੋਂ ਜਿਨ੍ਹਾਂ ਨੂੰ ਜ਼ਿਆਦਾ ਜਿੰਨੀ ਵੀ ਚਾਹੀਦੀ ਹੈ, ਉਹ ਭਰ ਕੇ ਇੱਥੋਂ ਲੈ ਜਾਂਦੇ ਨੇ। ਤੇ ਆਪਾਂ ਵੀ ਆਪਣੀ ਗੱਡੀ ਲੈ ਕੇ ਆਏ ਹਾਂ, ਤਾਂ ਇੱਥੋਂ ਆਪਾਂ ਥੈਲਿਆਂ 'ਚ ਪਾ ਕੇ ਜਿਹੜੀ ਖਾਦ ਹੈ ਉਹ ਲੈ ਕੇ ਜਾਣੀ ਹੈ ਤੇ ਇਹ ਆਪਾਂ ਆਪਣੇ ਬੈਕਯਾਰਡ ਦੇ ਵਿੱਚ ਪਾਵਾਂਗੇ, ਕਿਉਂਕਿ ਜਿੱਥੇ ਆਪਾਂ ਇਹ ਹੁਣ ਨਵਾਂ ਘਰ ਲਿਆ ਸੀਗਾ, ਤੋ ਇੱਥੇ ਜਿਹੜਾ ਹੈਗਾ ਉਹ ਜਿਹਨੂੰ ਆਪਾਂ ਕਿਆਰੀਆਂ ਕਹਿ ਦਿੰਦੇ ਹਾਂ ਜਾਂ ਕਹਿ ਲਓ ਵੀ ਸਬਜ਼ੀਆਂ ਲਾਉਣ ਲਈ ਕੋਈ ਜਗ੍ਹਾ ਨਹੀਂ ਹੈ ਤੇ ਸਾਨੂੰ ਸਾਰਾ ਕੁਛ ਨਵੇਂ ਸਿਰੇ ਤੋਂ ਕਰਨਾ ਪੈਣਾ ਹੈ। ਪੁਰਾਣੇ ਘਰ ਦੇ ਵਿੱਚ ਤਾਂ ਸੀ, ਲੇਕਿਨ ਇੱਥੇ ਨਹੀਂ। ਤੇ ਹੁਣ ਆਪਾਂ ਇੱਥੋਂ ਖਾਦ ਹੈ ਜਿਹੜੀ ਉਹ ਚੱਕ ਲਈ ਹੈ ਤੇ ਹੁਣ ਆਪਾਂ ਇੱਥੋਂ ਤੁਰ ਪਏ ਹਾਂ। ਤੋ ਕਾਫੀ ਲੋਕ ਸਨ ਉੱਥੇ, ਕਿਉਂਕਿ ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਠੰਡ ਬਹੁਤ ਹੁੰਦੀ ਹੈ, ਬਰਫ਼ ਵੀ ਬੜਾ ਲੰਮਾ ਸਮਾਂ ਪੈਂਦੀ ਹੈ। ਤੋ ਇਸ ਕਰਕੇ ਨਾ ਇੱਥੇ ਜਿਹੜੀ ਗਰਾਊਂਡ ਦੀ ਜਿਹੜੀ ਕਰਸਟ ਹੈ, ਧਰਤੀ ਦੀ ਕਰਸਟ ਹੈ, ਉਹਨੂੰ ਡੀਫਰੀਜ਼ ਹੋਣ ਨੂੰ ਜਿਹੜਾ ਟਾਈਮ ਲੱਗਦਾ। ਤੇ ਇੱਥੇ ਮਤਲਬ ਇਹ ਖਿਆਲ ਕੀਤਾ ਜਾਂਦਾ ਹੈ ਕਿ ਵਿਕਟੋਰੀਆ ਡੇ ਤੋਂ ਬਾਅਦ, ਵਿਕਟੋਰੀਆ ਡੇ 19-20 ਮਈ ਦਾ ਹੁੰਦਾ ਜਾਂ 21 ਦਾ ਵੀ ਹੁੰਦਾ ਕਈ ਵਾਰ, ਤਾਂ ਉਹ ਤੋਂ ਬਾਅਦ ਹੀ ਲੋਕ ਨੇ ਜਿਹੜੇ ਇੱਥੇ ਆਪਣੀ ਬਾਗਬਾਨੀ ਸ਼ੁਰੂ ਕਰਦੇ ਨੇ। ਸੋ ਫਾਰਮਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ, ਦਰਖਤ ਨੇ ਜਿਹੜੇ ਉਹ ਪੱਤੇ ਕੱਢ ਆਏ ਨੇ ਤੇ ਆਲੇ ਦੁਆਲੇ ਜਿਹੜੀ ਗ੍ਰੀਨਰੀ ਹੈ, ਘਾਹ ਹਰਾ ਹੋ ਗਿਆ ਹੈ। ਸੋ ਇਹ ਜਿਹੜਾ ਮਾਹੌਲ ਹੈ ਨਾ, ਇਹ ਬਾਹਰ ਘੁੰਮਣ ਲਈ, ਫਾਰਮਾਂ ਜਾਣ ਲਈ ਬਹੁਤ ਹੀ ਕਮਾਲ ਦਾ ਹੁੰਦਾ ਹੈ ਤੇ ਸੈਰ ਸਪਾਟੇ ਵੱਧ ਜਾਂਦੇ ਨੇ, ਆਊਟਸਾਈਡ ਐਕਟੀਵਿਟੀਜ਼ ਵੱਧ ਜਾਂਦੀਆਂ ਨੇ, ਗੇਮਾਂ ਨੇ ਜਿਹੜੀਆਂ ਆਊਟਡੋਰ ਗੇਮਾਂ ਉਹ ਵੀ ਵੱਧ ਜਾਂਦੀਆਂ ਨੇ। ਸੋ ਤੁਸੀਂ ਦੇਖਦੇ ਹੋ ਕਿ ਕਿੰਨਾ ਅੱਛਾ ਜਿਹੜਾ ਘਾਹ ਕੱਟਿਆ ਹੋਇਆ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਆਲੇ ਦੁਆਲੇ ਘਰ ਵੀ ਦਿਖਾਤੇ ਤੇ ਆਪਾਂ ਆ ਗਏ ਹਾਂ ਇੱਕ ਨਰਸਰੀ ਤੇ। ਇਹ ਮੇਰੇ ਇਲਾਕੇ ਦੇ ਵਿੱਚ ਬਹੁਤ ਵੱਡੀ ਹੈਗੀ ਹੈ ਨਰਸਰੀ, ਮਾਫ ਕਰਨਾ, ਤੋ ਇਹਦਾ ਨਾਂ ਹੈ ਟੈਰਾ।
ਤੋ ਇੱਥੇ ਨਾ ਇਹ ਮਤਲਬ ਏਕੜਾਂ 'ਚ ਹੀ ਫੈਲੀ ਹੋਈ ਹੈ, ਇਹਦੇ ਵਿੱਚ ਇੰਨੇ ਫੁੱਲ ਬੂਟੇ ਨੇ। ਤੋ ਇੱਥੇ ਹੁਣ ਮੈਂ ਵੀ ਪਹਿਲੀ ਵਾਰ ਹੀ ਆਇਆ ਹਾਂ। ਤਾਂ ਉੱਧਰ ਸਾਡੇ ਬਰੈਂਪਟਨ 'ਚ ਜਿਹੜੀਆਂ ਨਰਸਰੀਆਂ ਸੀਗੀਆਂ ਉਹਨਾਂ 'ਤੇ ਤਾਂ ਮੈਂ ਜਾਂਦਾ ਰਹਿੰਦਾ ਸੀ, ਲੇਕਿਨ ਇੱਥੇ ਨਹੀਂ ਆਇਆ। ਅਤੇ ਮੈਂ ਤਾਂ ਦੇਖ ਕੇ ਹੈਰਾਨ ਹੀ ਰਹਿ ਗਿਆ। ਅਤੇ ਐਡਾ ਵੱਡਾ ਗਾਰਡਨ ਅਤੇ ਕਈ ਏਕੜਾਂ ਦੇ ਵਿੱਚ ਫੈਲਿਆ ਹੋਇਆ ਇਹ, ਅਤੇ ਜਿੱਥੋਂ ਆਪਾਂ ਸਮਾਨ ਹੈ ਜਿਹੜਾ ਲੈ ਕੇ ਜਾਣਾ ਹੈ। ਅਤੇ ਹਰ ਤਰ੍ਹਾਂ ਦੇ ਬੂਟੇ ਨੇ ਆ ਜਿਹੜੇ ਤੁਸੀਂ ਦੇਖਦੇ ਹੋ, ਅਤੇ ਹਰ ਤਰ੍ਹਾਂ ਦੇ ਜਿਹੜੇ ਡੈਕੋਰੇਸ਼ਨ ਪੀਸ ਨੇ, ਹਰ ਤਰ੍ਹਾਂ ਦੇ ਜਿਹੜੇ ਗਮਲੇ ਨੇ, ਹਰ ਤਰ੍ਹਾਂ ਦੇ। ਆਹ ਦੇਖੋ, ਇਹ ਇਹਨਾਂ 'ਤੇ ਪ੍ਰਾਈਸ ਲੱਗੀ ਹੋਈ ਹੈ। ਤੁਸੀਂ ਆਓ ਇੱਥੋਂ ਗਮਲੇ ਲਓ, ਤੁਸੀਂ ਆਓ ਇੱਥੋਂ ਜਿਹੜੇ ਫਲਾਵਰ ਬੈੱਡ ਨੇ ਉਹ ਲਓ। ਤਾਂ ਹਰ ਤਰ੍ਹਾਂ ਦੇ ਫੁੱਲ ਨੇ, ਮਤਲਬ ਕੋਈ ਇੱਦਾਂ ਦੀ ਚੀਜ਼ ਹੈ ਹੀ ਨਹੀਂ ਜਿਹੜਾ ਲੱਭਿਆ ਨਹੀਂ। ਮਤਲਬ ਟੋਕਰੀਆਂ ਹਨ, ਬਾਸਕਟਾਂ ਜਿਹੜੀਆਂ ਟੰਗਦੇ ਹਾਂ ਆਪਾਂ ਉਹ ਹਨ। ਅਤੇ ਮੈਨੂੰ ਇੱਥੇ ਘੁੰਮਦੇ ਨੂੰ ਇਹ 2 ਘੰਟੇ ਲੱਗ ਗਏ, ਮੈਨੂੰ ਸਮਝ ਹੀ ਨਹੀਂ ਲੱਗਿਆ ਕਿ ਕੀ ਲਵਾਂ ਅਤੇ ਕੀ ਛੱਡਾਂ। ਸੋ ਕਾਫੀ ਘੁੰਮ ਫਿਰ ਕੇ ਅਸੀਂ ਸਬਜ਼ੀਆਂ ਦੇ ਬੂਟੇ ਅਤੇ ਫੁੱਲਾਂ ਦੇ ਬੂਟੇ ਲਏ। ਆ ਤੁਸੀਂ ਹੁਣ ਖਰਗੋਸ਼ ਛਾਲਾਂ ਮਾਰਦਾ ਦੇਖਿਆ, ਜਦੋਂ ਮੈਂ ਘਰ ਆ ਕੇ ਲਾਇਆ ਤਾਂ ਇਹ ਖਰਗੋਸ਼ ਜੀ ਵੀ ਪਹਿਲਾਂ ਹੀ ਆ ਗਏ। ਸੋ ਆਹ ਮੈਂ ਕਾਫੀ ਸਾਰੇ ਗਮਲੇ ਨੇ ਜਿਹੜੇ ਉਹ ਬੀਜੇ ਨੇ, ਅਤੇ ਆਹ ਬੈੱਡ ਹੈ ਜਿਹਦੇ ਵਿੱਚ ਸਬਜ਼ੀਆਂ ਲਾਈਆਂ ਨੇ। ਹਜੇ ਕਿਆਰੀਆਂ ਤਾਂ ਨਹੀਂ ਬਣਾਈਆਂ, ਆਉਣ ਵਾਲੇ ਦਿਨਾਂ ਦੇ ਵਿੱਚ ਬਣਾਵਾਂਗੇ। ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਵੀ ਗਾਰਡਨਿੰਗ ਦਾ ਸ਼ੌਂਕ ਹੋਵੇਗਾ, ਇਹ ਬਹੁਤ ਪਿਆਰਾ ਸ਼ੌਂਕ ਹੈ। ਅਤੇ ਤੁਸੀਂ ਆਪਣੇ ਬੈਕਯਾਰਡ ਦੇ ਵਿੱਚ ਕੀ ਕੁਝ ਲਾਇਆ ਹੈ ਅਤੇ ਕਿੰਨਾ ਕੁ ਤੁਹਾਨੂੰ ਸ਼ੌਂਕ ਹੈ ਮੈਨੂੰ ਜ਼ਰੂਰ ਦੱਸਣਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਆਪਾਂ ਇਸੇ ਤਰ੍ਹਾਂ ਸਾਂਝ ਪਾਉਂਦੇ ਰਹਾਂਗੇ। ਅਤੇ ਦੱਸਣਾ ਫਿਰ ਮੈਨੂੰ ਕਿ ਕੀ ਕੀ ਬੀਜਿਆ ਹੈ। ਅਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਚੰਗਾ ਜੀ ਖਰਗੋਸ਼ ਜੀ, ਤੁਹਾਨੂੰ ਵੀ ਬਾਏ ਬਾਏ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦੱਸਾਂਗਾ ਕਿ ਆਪਣੀਆਂ ਸਬਜ਼ੀਆਂ ਨੂੰ ਬਚਾਉਣ ਲਈ ਖਰਗੋਸ਼ ਅਤੇ ਜਿਹੜੀਆਂ ਕਾਟੋਆਂ ਨੇ ਉਹਨਾਂ ਤੋਂ ਆਪਣੇ ਬੈਕਯਾਰਡ ਦਾ ਬਚਾਅ ਕਿਵੇਂ ਕਰਨਾ ਹੈ। ਅਤੇ ਠੀਕ ਹੈ ਫਿਰ ਦੋਸਤੋ, ਇੱਕ ਵਾਰੀ ਫਿਰ ਸਤਿ ਸ੍ਰੀ ਅਕਾਲ।